ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਮਾਣਕਖਾਨੇ ਖੜਾ ਹਾਂ। ਮਾਣਕਖਾਨੇ ਦਾ ਨਾਂ ਉਦੋਂ ਸੁਰਖੀਆਂ ਦੇ ਵਿੱਚ ਆਇਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, 450 ਵੋਟ ਦਾ ਪਿੰਡ ਹੈ। ਜਦੋਂ ਪਿਛਲੀ ਸਰਪੰਚੀ ਦੀ ਚੋਣ ਦੇ ਵਿੱਚ ਇਸ ਪਿੰਡ ਨੇ ਇੱਕ ਪੜ੍ਹੀ ਲਿਖੀ ਨੌਜਵਾਨ ਕੁੜੀ ਨੂੰ, 22 ਸਾਲ ਦੀ ਕੁੜੀ ਸੈਸ਼ਨਦੀਪ ਕੌਰ ਨੂੰ ਸਰਪੰਚ ਬਣਾਇਆ। ਜਦੋਂ ਇਹ ਚੋਣ ਹੋਈ ਤਾਂ ਸ਼ਾਇਦ ਨਵੀਆਂ ਆਸਾਂ, ਨਵੀਂ ਗੱਲ ਸੀ। ਇਹਨਾਂ ਨੇ ਸਭ ਤੋਂ ਬਿਹਤਰ ਇੱਕ ਸ਼ੁਰੂਆਤ ਕੀਤੀ ਕਿ ਨੇਮ ਪਲੇਟ ਹੈ ਜਿਹੜੀਆਂ, ਉਹ ਘਰਾਂ ਦੀਆਂ ਬੀਬੀਆਂ ਔਰਤਾਂ ਦੇ ਨਾਂ ਤੇ ਲਵਾਈਆਂ, ਮੁਖੀ ਦਿਖਾਇਆ ਨੇਮ ਪਲੇਟ ਦੇ ਵਿੱਚ, ਲਾਇਬ੍ਰੇਰੀ ਬਣਾਈ, ਹੋਰ ਕਈ ਵੱਡੇ ਕੰਮ ਕਰਨ ਦੇ ਜਿਹੜੇ ਯਤਨ ਇਹਨਾਂ ਨੇ ਆਪਦੇ 5 ਸਾਲਾਂ 'ਚ ਕੀਤੇ। ਨੌਜਵਾਨ ਬੰਦਾ ਜਦੋਂ ਪੜ੍ਹਿਆ ਲਿਖਿਆ ਕਾਲਜ ਤੋਂ ਸਰਪੰਚ ਬਣਦਾ ਆ ਕੇ, ਤਾਂ ਉਹਦੇ ਮਨ 'ਚ ਕੀ ਹੁੰਦਾ ਹੈ, ਤਾਲਮੇਲ ਸਿਸਟਮ ਦਾ, ਲੋਕਾਂ ਦਾ, ਆਸਾਂ ਦਾ ਕਿਵੇਂ ਭਿੜਦਾ ਹੈ, 5 ਸਾਲ ਕਿਵੇਂ ਰਹੇ? ਇਹ ਖੁਦ ਵੀ ਕੰਪੀਟੀਟਿਵ ਐਗਜ਼ਾਮਸ ਦੀਆਂ ਜਿਹੜੀ ਤਿਆਰੀਆਂ ਕਰਦੇ ਨੇ, ਮਾਨਸਿਕ ਅਵਸਥਾ ਪਿੰਡ 'ਚ ਆ ਕੇ ਕਿਵੇਂ ਭਿੜਦੀ ਹੈ, ਸਿਆਸਤ ਤੁਹਾਡੇ ਕੋਲ ਦੀ ਖਹਿ ਕੇ ਲੰਘਦੀ ਹੈ, 100 ਤਾਨੇ ਮਿਹਣੇ ਜੈਲਸੀਆਂ ਤੁਹਾਡੇ ਕੋਲ ਦੀ ਖਹਿ ਕੇ ਲੰਘਦੇ, ਫਿਰ ਨੌਜਵਾਨ ਮਨ ਤੇ ਕੀ ਅਸਰ ਪੈਂਦਾ ਹੈ? ਇਹ ਸਾਰੀਆਂ ਗੱਲਾਂ ਅੱਜ 5 ਸਾਲ ਪੂਰੇ ਹੋਣ ਤੇ, ਸਰਪੰਚੀ ਦੀ ਟਰਮ ਪੂਰੀ ਹੋਣ ਤੇ ਕਰਦੇ ਆ ਤੇ ਨਾਲੇ ਆਸ ਨਵੀਂ ਪੈਦਾ ਹੁੰਦੀ ਹੈ ਕਿ ਨੌਜਵਾਨਾਂ ਨੂੰ ਸਰਪੰਚ ਬਣਨਾ ਚਾਹੀਦਾ, ਨਹੀਂ ਬਣਨਾ ਚਾਹੀਦਾ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਅੱਜ 5 ਸਾਲਾਂ ਬਾਅਦ ਕਿਵੇਂ ਲੱਗਦਾ? 5 ਸਾਲ ਆਈਂ ਲੰਘ ਗਏ ਕਿ ਪੂਰੇ ਸਿਰ ਉੱਤੋਂ ਦੀ ਹੋ ਕੇ ਲੰਘੇ?
ਨਹੀਂ, ਹੁਣ ਤਾਂ ਇਹ ਲੱਗ ਰਿਹਾ ਵੀ ਯਾਰ 5 ਸਾਲ ਹੋ ਵੀ ਗਏ। ਕੱਲ ਤੱਕ ਇਹ ਸੀਗਾ ਵੀ ਆਪਾਂ ਸਰਪੰਚ ਬਣ ਗਏ ਆ, ਹਨਾ, ਕੰਮ ਕਰਨੇ ਨੇ ਪਿੰਡ ਦੇ ਵਿੱਚ, ਔਰ ਅੱਜ ਅਚਾਨਕ ਹੀ ਲੱਗ ਰਿਹਾ ਵੀ 5 ਸਾਲ ਪੂਰੇ ਵੀ ਹੋ ਗਏ ਤੇ ਟਰਮ ਪੂਰੀ ਹੋ ਗਈ। ਸੋ ਲੱਗਦਾ ਬੜੀ ਛੇਤੀ ਇਹ ਸਮਾਂ ਬੀਤ ਗਿਆ।
ਇੱਕ ਨੌਜਵਾਨ ਕੁੜੀ ਕਾਲਜ ਚੋਂ ਆਉਂਦੀ ਹੈ ਤੇ ਆ ਕੇ ਸਰਪੰਚ ਬਣ ਜਾਂਦੀ ਹੈ, ਐਨਵਾਇਰਮੈਂਟ ਬਦਲ ਜਾਂਦਾ ਹੈ।
ਜੀ।
ਕਿਤੇ ਤਾਂ ਸ਼ਹਿਰਾਂ ਦੀਆਂ ਸੜਕਾਂ, ਕਾਲਜ ਦਾ ਰੋਜ਼ ਦਾ ਕਹਿੰਦੇ ਹੁੰਦੇ ਆ ਕਿ ਜਚਣ ਫੱਬਣ, ਤੇ ਇੱਥੇ ਆ ਕੇ ਸਰਪੰਚ ਬਣ ਜਾਂਦੇ ਆ। ਉਦੋਂ ਜਦੋਂ ਬਣੇ ਸੀ, ਉਦੋਂ ਆਸ ਕਿਵੇਂ ਸੀ? ਪੂਰਾ ਇੱਥੋਂ ਤੱਕ ਆ ਗਏ, ਹੁਣ ਆਸਾਂ, ਉਮੀਦਾਂ ਜਾਂ ਆਪਦੇ ਆਪ ਨੂੰ ਸਕੈਨ ਕਰ ਕਿਵੇਂ ਲੱਗਦਾ ਹੈ?
ਉਦੋਂ ਜਦੋਂ ਨਵੇਂ-ਨਵੇਂ ਸਰਪੰਚ ਬਣੇ ਸੀ, ਐਂ ਲੱਗਦਾ ਸੀ ਵੀ ਯਾਰ ਆਹ ਕੀ ਚੀਜ਼ ਆ ਗਈ, ਇੱਕਦਮ ਇਨਵਾਇਰਮੈਂਟ ਆ ਜਿਹੜਾ ਸਾਰਾ ਕੁਝ ਚੇਂਜ ਹੋ ਗਿਆ ਸੀਗਾ। ਸੋਚਣਾ, ਚੁੱਪ ਰਹਿਣਾ, ਬੋਲਣਾ, ਮਤਲਬ ਸਾਰਾ ਪਹਿਰਾਵਾ ਸਭ ਕੁਝ ਹੀ ਚੇਂਜ ਹੋ ਜਾਂਦਾ ਹੈ ਇਸ ਇਨਵਾਇਰਮੈਂਟ ਦੇ ਵਿੱਚ ਆ ਕੇ। ਤੇ ਜਦੋਂ ਹੁਣ ਅੱਜ ਦੇਖ ਰਹੇ ਹਾਂ ਜਾਂ ਮੈਂ 5 ਸਾਲ ਪਹਿਲਾਂ ਦੇਖਦੀ ਹਾਂ, ਤਾਂ ਉਹ ਨਿਆਣੀ ਮੱਤ ਕੁੜੀ, ਠੀਕ ਹੈ, ਜਿਸ ਨੂੰ ਐਂ ਸੀ ਮੈਂ ਆਹ ਵੀ ਕਰਨਾ, ਮੈਂ ਉਹ ਵੀ ਕਰਨਾ, ਅੱਜ ਲੱਗਦਾ ਥੋੜੇ ਠਹਿਰਾਵ ਵਾਲੇ ਵਹਿਣ 'ਚ ਬਹਿ ਰਹੀ ਹੈ, ਮਤਲਬ ਠੀਕ ਹੈ, ਬਹੁਤ ਕੁਝ ਕਰ ਲਿਆ, ਬਹੁਤ ਕੁਝ ਕਰਨਾ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਬਹੁਤ ਸਾਰਾ ਬਦਲਾਵ ਮੈਨੂੰ ਆਪਣੇ ਆਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਮੈਂ ਜਿਹੜਾ ਪਰਸਨਲ ਲੈਵਲ ਤੇ ਬਹੁਤ ਕੁਝ ਸਿੱਖਿਆ ਇਸ ਜਰਨੀ ਦੇ ਵਿੱਚ।
ਮੈਂ ਤੁਹਾਨੂੰ ਵੇਖਦਾ ਰਿਹਾ ਵੀ ਤੁਸੀਂ ਐਜੂਕੇਟ ਕਰਨ ਵੀ ਬਾਹਰ ਗਏ ਹੋ, ਤੁਹਾਨੂੰ ਚੰਗੇ ਸਰਪੰਚ ਵਜੋਂ ਤੁਹਾਨੂੰ ਆਊਟ ਆਫ ਸਟੇਟ ਜਾਣ ਦਾ ਮੌਕਾ ਵੀ ਮਿਲਿਆ। ਇਹ ਸਾਰਾ ਜਿਹੜਾ ਪੀਰੀਅਡ ਸੀਗਾ, ਕਈ ਤਰ੍ਹਾਂ ਦੇ ਇਨਾਮ ਮਿਲੇ ਤੁਹਾਨੂੰ, ਤਿੰਨ ਵਾਰੀ ਸਨਮਾਨਿਤ ਹੋਏ ਹੋ ਤੁਸੀਂ ਨੈਸ਼ਨਲ ਲੈਵਲ ਤੇ।
ਜੀ।
ਇਹ ਜਿਹੜਾ ਪੀਰੀਅਡ ਸੀ, ਕੀ ਸਿਖਾਇਆ ਇਹਨੇ?
ਇਸ ਪੀਰੀਅਡ ਨੇ ਮੈਂ ਕਹੂੰ ਬਹੁਤ ਕੁਝ ਸਿਖਾਇਆ। ਜਦੋਂ 5 ਸਾਲ ਪਹਿਲਾਂ ਮੈਂ ਦੇਖਦੀ ਹਾਂ, ਉਦੋਂ ਮੈਂ ਇਹ ਦੇਖਦੀ ਹੁੰਦੀ ਸੀ ਵੀ ਘਰਦਿਆਂ ਨੇ ਬਿਨਾਂ ਕਿਸੇ ਸਿਖਲਾਈ ਤੋਂ, ਹੈ ਨਾ, ਇੱਕ ਜੰਗ ਦੇ ਮੈਦਾਨ 'ਚ ਮੈਨੂੰ ਖੜਾ ਕਰ ਦਿੱਤਾ, ਜਿੱਥੇ ਮੈਨੂੰ ਕੁਝ ਨਹੀਂ ਪਤਾ ਕਿ ਕਿਵੇਂ ਕਰਨਾ ਹੈ, ਕਿਵੇਂ ਨਹੀਂ। ਅੱਜ 5 ਸਾਲਾਂ ਬਾਅਦ ਮੈਨੂੰ ਇਹ ਲੱਗਦਾ ਮੈਂ ਥੋੜਾ ਬਹੁਤ ਸਿੱਖ ਲਿਆ ਹੈ ਕਿ ਇਹ ਸਮਾਜ ਕਿੱਦਾਂ ਕੰਮ ਕਰਦੇ ਨੇ, ਸਮਾਜ ਦੇ ਵਿੱਚ ਰਹਿੰਦੇ ਹੋਏ ਲੋਕ ਕਿੱਦਾਂ ਕੰਮ ਕਰਦੇ ਨੇ, ਠੀਕ ਹੈ, ਉਹਨਾਂ ਦੀ ਕੀ ਸੋਚਣ ਦੀ ਜਿਹੜੀ ਸਮਰੱਥਾ ਹੁੰਦੀ ਆ ਜਾਂ ਕੀ ਸੋਚ ਰੱਖਦੇ ਨੇ, ਤਾਂ ਉਹ ਹੈ। ਤੇ ਉਹਦੇ ਨਾਲ ਨਾਲ ਅਸੀਂ ਨੌਜਵਾਨ ਆ ਜੋ ਅਸੀਂ ਕੀ ਸੋਚਦੇ ਆ, ਸਮਾਜ ਦੀ ਕੀ ਸੋਚ ਹੈ ਪਲੱਸ ਸਾਡੀ ਕੀ ਸੋਚ ਹੈ, ਤੇ ਇਹਨਾਂ ਦੇ ਵਿੱਚ ਦੀ ਜਿਹੜੇ ਰਿਸ਼ਤੇ ਨਾਤੇ ਨੇ, ਤੰਦਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਸਮਝਣ ਦੀ ਥੋੜੀ ਬਹੁਤ ਹੈ ਜਿਹੜੀ ਮੈਂ ਇਸ ਜਰਨੀ ਦੇ ਵਿੱਚ ਕੋਸ਼ਿਸ਼ ਕੀਤੀ ਹੈ।
ਕੀ ਐਨਵਾਇਰਮੈਂਟ ਦਾ ਫਰਕ ਲੱਗਿਆ ਜਦੋਂ ਇੱਕ ਮਾਣਕਖਾਨੇ ਦੀ ਸਰਪੰਚ ਬਾਹਰਲੀ ਸਟੇਟ 'ਚ ਜਾ ਕੇ ਲੈਕਚਰ ਦਿੰਦੀ ਸੀ ਵੀ ਮੈਂ ਐਂ ਕੀਤਾ, ਮੈਂ ਐਂ ਕਰਨਾ ਹੈ?
ਜੀ।
ਉੱਥੋਂ ਦੇ ਆਊਟ ਆਫ ਸਟੇਟ the environment ਕਿਹੋ ਜਿਹਾ ਸੀ? ਉੱਥੋਂ ਦੇ ਸਰਪੰਚ ਤੁਹਾਡੇ ਤੋਂ ਕੀ ਸਿੱਖਦੇ, ਉਹਨਾਂ ਤੋਂ ਤੁਸੀਂ ਕੀ ਲੈ ਕੇ ਆਏ ਹੋ?
ਸੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਉੱਥੇ ਦੇਖਿਆ ਨਾ ਕਿ ਉੱਥੋਂ ਦੇ ਫੀਮੇਲ ਸਰਪੰਚਸ ਨੂੰ ਵੀ ਮਿਲੇ ਆ, ਤਾਂ ਐਂ ਲੱਗਦਾ ਵੀ ਬਹੁਤ ਜ਼ਿਆਦਾ ਉਹ ਐਕਟਿਵ ਹੋ ਕੇ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਦੇ ਵਿੱਚ, ਤੇ ਸਾਨੂੰ ਹਾਂਜੀ, ਤੇ ਮਤਲਬ ਉੱਥੇ ਮਿਲੀਆਂ ਬਹੁਤ ਸਾਰੀ, ਕਿਉਂਕਿ ਜਦੋਂ ਇਹੋ ਜਿਹੀਆਂ ਟ੍ਰੇਨਿੰਗਸ 'ਚ ਆਉਂਦੀਆਂ, ਉਹ ਐਕਟਿਵ ਫੀਮੇਲਸ ਹੀ ਆਉਂਦੀਆਂ, ਤਾਂ ਉਹਨਾਂ ਤੋਂ ਵੀ ਇਨਸਪੀਰੇਸ਼ਨ ਮਿਲਦੀ ਹੈ ਕਿ ਇਹ ਉਸ ਸਮਾਜ ਵਿੱਚ ਰਹਿੰਦੇ ਹੋਏ, ਉਸ ਸਟੇਟਸ ਦੇ ਵਿੱਚ ਰਹਿੰਦੇ ਹੋਏ ਇੰਨਾ ਕੁਝ ਕਰ ਰਹੇ ਆ, ਤੇ ਆਪਣੀ ਤਾਂ ਫਿਰ ਵੀ ਜਿਹੜੀ ਸਟੇਟ ਹੈ ਨਾ, ਪੰਜਾਬ ਸਟੇਟ, ਇੱਕ ਪ੍ਰੋਗਰੈਸਿਵ ਸਟੇਟ ਹੈ।
ਸਾਡੇ ਨਾਲੋਂ ਵੀ?
ਤੇ ਜਦੋਂ ਅਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਵੀ ਗਏ ਆ ਤਾਂ ਸਾਨੂੰ ਇਹ ਲੱਗਦਾ ਹੁੰਦਾ ਕਿ ਸਾਡੇ ਪਿੰਡ 'ਚ ਬਹੁਤ ਫਰਕ ਹੈ, ਪ੍ਰੋਗਰੈਸਿਵ ਪਿੰਡ ਨੇ ਸਾਡੇ ਉਹਨਾਂ ਦੇ ਨਾਲੋਂ। ਸਾਡੇ ਉਵੇਂ ਇੰਨੇ ਕੱਚੇ ਘਰ ਨਹੀਂ ਹੁਣ ਹੈਗੇ ਜਿਵੇਂ ਪਹਿਲਾਂ ਹੁੰਦੇ ਸੀਗੇ, ਜਾਂ ਮਤਲਬ ਬਹੁਤ ਜ਼ਿਆਦਾ ਹੁਣ ਜਿਹੜਾ ਫਰਕ ਆ ਗਿਆ। ਤੇ ਇਹੀ ਚੀਜ਼ ਮੈਂ ਦੇਖੀ ਕਿ ਜੋ ਇੰਨੇ, ਮਤਲਬ ਮੈਂ ਸਮਝਦੀ ਹਾਂ ਕਿ ਪਿਛੜੀਆਂ ਹੋਈਆਂ ਸਟੇਟਸ ਦੇ ਵਿੱਚ ਇੰਨਾ ਵਧੀਆ ਕੰਮ ਕਰ ਰਹੇ ਨੇ, ਠੀਕ ਹੈ, ਐਕਟਿਵ ਫੀਮੇਲਸ ਨੇ, ਉਹਨਾਂ ਅੱਗੇ ਆ ਕੇ ਕੰਮ ਕਰਦੀਆਂ ਨੇ, ਆਪਣੇ ਸਮਾਜ ਵਿੱਚ ਬਦਲਾਵ ਲੈ ਕੇ ਆਉਂਦੀਆਂ ਨੇ, ਹੋਰ ਫੀਮੇਲਸ ਦੇ ਲਈ ਉਦਾਹਰਨ ਬਣਦੀਆਂ ਨੇ, ਉਹਨਾਂ ਲਈ ਰੁਜ਼ਗਾਰ ਪੈਦਾ ਕਰਦੀਆਂ ਨੇ, ਤਾਂ ਆਪਣੇ ਆਪਾਂ ਕਿਉਂ ਨਹੀਂ ਕਰ ਸਕਦੇ, ਆਪਣੇ ਇੰਨੇ ਮਤਲਬ ਚੀਜ਼ਾਂ ਹੁੰਦੇ ਹੋਏ ਵੀ।
ਜਦੋਂ ਬੰਦਾ ਨੌਜਵਾਨ ਹੁੰਦਾ, ਤੁਸੀਂ 22 ਸਾਲ ਦੇ ਸੀ, ਪਰਮਾਣੂ ਵਰਗੀ ਐਨਰਜੀ ਹੁੰਦੀ ਹੈ ਬੰਦੇ 'ਚ।
ਜੀ।
ਉਦੋਂ ਐ ਹੁੰਦਾ ਯਾਰ ਆਹ ਕੰਮ ਐ ਕਿਉਂ ਨਹੀਂ ਹੋ ਸਕਦਾ, ਧੱਕਾ ਮਾਰਦਾ ਆ ਕੇ ਬੰਦਾ।
ਜੀ।
ਉਸ ਦੇ ਵਿੱਚ ਜਦੋਂ ਸਿਸਟਮ, ਰਾਜਨੀਤੀ ਅੜਚਣਾ ਬਣਦੀ ਹੈ, ਫਿਰ ਇੱਕ ਖਿਝ ਵੀ ਆਉਂਦੀ ਹੈ ਅੰਦਰੋਂ, ਹੁੰਦਾ ਵੀ ਆਹ ਕੀ ਕਰ ਲਿਆ, ਆਹ ਕਿਉਂ ਨਹੀਂ ਐਂ ਕਰਨ ਦਿੰਦੇ, ਮੈਂ ਤਾਂ ਪਿੰਡ ਦਾ ਭਲਾ। ਇਹ ਚੀਜ਼ਾਂ ਨੂੰ ਕਿਵੇਂ ਟੈਕਲ ਕੀਤਾ?
ਕਿੰਨਾ ਕੁ ਡਿਸਟਰਬ ਕਰਦੀਆਂ ਸੀ ਮਾਨਸਿਕ ਤੌਰ ਤੇ?
ਆਬਵੀਅਸਲੀ ਜੀ, ਡਿਸਟਰਬ ਕਰਦੀਆਂ ਨੇ ਬਹੁਤ। ਜਦੋਂ ਤੁਸੀਂ ਉਦੋਂ ਮੈਂ ਜੇ ਆਪਾਂ ਉਦੋਂ ਵਾਲੀ ਸਥਿਤੀ ਲੈ ਲਈਏ ਤਾਂ ਉਦੋਂ ਐਂ ਲੱਗਦਾ ਹੁੰਦਾ ਸੀ ਵੀ ਸੋਨਪਰੀ ਵਾਲੀ ਛੜੀ ਜੀ ਹੈਗੀ, ਹੁਣ ਸਾਰਾ ਕੁਝ ਸਹੀ ਕਰ ਦੇਣਾ ਪੂਰਾ ਹੀ, ਮਤਲਬ ਹੈ ਨਾ, ਮਤਲਬ ਉਹ ਕਰ ਦੇਣਾ ਕਿ ਜਿਹੜਾ ਦਿਸ਼ਾ ਪੂਰੀ ਬਦਲ ਦੇਣੀ ਹੈਗੀ ਆ ਪਿੰਡ ਦੀ, ਮਤਲਬ ਕਿ ਇਦਾਂ ਹੀ ਬਣਾ ਦੇਣਾ ਸਭ ਕੁਝ, ਮੇਰੇ ਕੋਲੇ ਛੜੀ ਆ ਗਈ ਹੈ। ਪਰ ਫਿਰ ਜਦੋਂ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਇੱਕ ਤਰ੍ਹਾਂ ਉਸ ਜਿਹੜਾ ਮੈਂ ਦੱਸਿਆ ਕਿ ਜੰਗ ਦਾ ਮੈਦਾਨ ਹੈ, ਉਸ ਦੇ ਵਿੱਚ ਵਿਚਰਦੇ ਹੋ, ਉਸ ਦੇ ਵਿੱਚ ਉਹ ਘਟਨਾਵਾਂ ਆਉਂਦੀਆਂ ਜੋ ਤੁਸੀਂ ਸੋਚੀਆਂ ਨਹੀਂ ਹੁੰਦੀਆਂ, ਜੋ ਤੁਹਾਨੂੰ ਮਤਲਬ ਹੁੰਦਾ ਨਾ ਆਊਟ ਆਫ ਸਿਲੇਬਸ ਪੇਪਰ ਆ ਗਿਆ ਕਿ ਤੁਹਾਨੂੰ ਨਹੀਂ ਪਤਾ ਕੀ ਕੁਐਸਚਨ ਹੋਣਾ, ਤੁਹਾਨੂੰ ਕੁਝ ਨਹੀਂ ਪਤਾ ਉਸ ਬਾਰੇ, ਸਿਲੇਬਸ ਹੀ ਨਹੀਂ ਪਤਾ, ਕੁਐਸਚਨ ਤਾਂ ਬਹੁਤ ਦੂਰ ਦੀ ਗੱਲ ਆ। ਤੇ ਇਹ ਜੇ ਫਿਰ ਜਦੋਂ ਚੀਜ਼ਾਂ ਆ ਜਾਂਦੀਆਂ ਤਾਂ ਪਤਾ ਲੱਗਦਾ ਕਿ ਯਾਰ ਬਹੁਤ ਔਖਾ ਕੰਮ ਆ। ਫਿਰ ਤੁਹਾਡਾ ਮਾਨਸਿਕ
ਹਜੇ ਤਾਂ ਸਮਾਜ ਦਾ ਡਿਵੈਲਪ ਹੋਣਾ ਬਾਕੀ ਲੱਗਦਾ ਹੈ।
ਮੈਨੂੰ ਲੱਗਦਾ ਸਮਾਜ ਜੇ ਆਪਾਂ ਕਵਾਂਗੇ ਡਿਵੈਲਪ ਹੋ ਜਾਊਗਾ, ਇਹ ਤਾਂ ਕੱਲ੍ਹ ਨੂੰ, ਕਿਉਂਕਿ ਡਿਵੈਲਪ ਦੀ ਡੈਫੀਨੇਸ਼ਨ ਹੀ ਬਦਲਦੀ ਰਹਿਣੀ ਆ, ਸਮਾਜ ਡਿਵੈਲਪ ਹੁੰਦਾ ਹੀ ਰਹਿਣਾ। ਮਤਲਬ ਕੱਲ੍ਹ ਨੂੰ ਆਉਣ ਵਾਲਾ ਸਮਾਜ ਇਹ ਨਹੀਂ ਹੋਊਗਾ ਕਿ ਹਾਂ ਆਪਾਂ ਸਭ ਕੁਝ ਸਿੱਖ ਜਾਂਗੇ, ਫਿਰ ਹੋਰ ਕੋਈ ਚੀਜ਼ਾਂ ਆ ਜਾਣਗੀਆਂ, ਫਿਰ ਸਾਡੀ ਡਿਵੈਲਪਮੈਂਟ ਹੈ ਜਿਹੜੀ ਉਹ ਅਲੱਗ ਲੈਵਲ ਤੇ ਚੱਲ ਜਾਊ। ਮਤਲਬ ਡਿਵੈਲਪ ਹੋਣ ਦਾ ਲੈਵਲ ਹੈ ਜਿਹੜਾ ਉਹ ਵੱਧਦਾ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ। ਪਰ ਜਿਹੜਾ ਇਹ ਲੱਗਦਾ ਕਿਉਂਕਿ ਹੁਣ ਜਦੋਂ ਆਪਾਂ ਆਪਦੇ ਸਮਾਜ ਨੂੰ ਦੇਖਦੇ ਹਾਂ ਤਾਂ ਮੈਨੂੰ ਲੱਗਦਾ ਅਸੀਂ ਪੱਛਮੀ ਸਮਾਜ ਨਾਲ ਆਪਦੇ ਆਪ ਨੂੰ ਕੰਪੇਅਰ ਕਰਦੇ ਹਾਂ ਵੀ ਉਹ ਵਿਕਸਿਤ ਹੋ ਚੁੱਕਿਆ, ਅਸੀਂ ਉਸ ਲੈਵਲ ਤੱਕ ਜਾਣਾ। ਫਿਰ ਉਹ ਆਉਣ ਵਾਲੇ ਸਮੇਂ 'ਚ ਉਹ ਕਿਸੇ ਹੋਰ ਲੈਵਲ ਤੱਕ ਹੋਣਗੇ, ਆਪਾਂ ਕਹਿਣਾ ਕਿ ਆਪਾਂ ਉਸ ਲੈਵਲ ਤੱਕ ਜਾਣਾ। ਹੁਣ ਇੱਥੇ ਵੀ ਅਲੱਗ-ਅਲੱਗ ਸੋਚਾਂ ਨੇ, ਕੋਈ ਕਹਿੰਦਾ ਕਿ ਹਾਂਜੀ ਆਪਾਂ ਵਿਕਸਿਤ ਹੀ ਹੋਣਾ, ਉਹਨਾਂ ਵਾਂਗੂ ਸਾਡੇ 'ਚ ਬਦਲਾਵ ਆਉਣੇ ਚਾਹੀਦੇ ਆ ਸਾਡੇ ਪਹਿਰਾਵੇ 'ਚ, ਸਾਡੇ ਕਲਚਰ ਦੇ ਵਿੱਚ। ਦੂਸਰੀ ਸਾਈਡ ਲੋਕ ਨੇ ਉਹ ਕਹਿੰਦੇ ਨਹੀਂ, ਸਾਡਾ ਸੱਭਿਆਚਾਰ ਹੈ ਜਿਹੜਾ ਉਹਨੂੰ ਸਾਂਭ ਕੇ ਰੱਖਣਾ, ਸਾਡੇ ਕਲਚਰ ਨੂੰ ਹੈ ਜਿਹੜਾ ਉਹਨੂੰ ਸਾਂਭ ਕੇ ਰੱਖਣਾ। ਸੋ ਇਸੇ ਗੁੰਝਲ ਦੇ ਵਿੱਚ ਫਸੇ ਹੋਏ ਲੋਕ ਹੈ, ਕੁਛ ਇਹਨਾਂ ਦੋਨਾਂ ਚੀਜ਼ਾਂ ਨੂੰ ਜੋੜ ਦਿੰਦੇ ਨੇ, ਕੁਛ ਇਹਨਾਂ ਦੋਨਾਂ ਨੂੰ ਵੱਖ ਕਰਕੇ ਉਹਨਾਂ ਨੂੰ ਸੰਭਾਲਦੇ ਨੇ ਤੇ ਸਿੱਖਦੇ ਨੇ।
ਤੁਸੀਂ ਕੰਪੀਟੀਟਿਵ ਐਗਜ਼ਾਮਸ ਦੀਆਂ ਵੀ ਤਿਆਰੀਆਂ, ਐਜੂਕੇਸ਼ਨ ਨੂੰ ਨਹੀਂ ਛੱਡਿਆ। ਜਦੋਂ ਬੰਦਾ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦਾ ਹੈ, ਉਹਦਾ ਮਾਨਸਿਕ ਲੈਵਲ ਹੋਰ ਪਾਸੇ ਚਲਿਆ ਜਾਂਦਾ ਹੈ।
ਜੀ,
ਉਹ ਕਲਾਸਾਂ ਲੈਂਦਾ ਹੈ, ਆਨਲਾਈਨ ਕਲਾਸਾਂ ਲੈਂਦਾ ਹੈ, ਕੋਚਿੰਗ ਲੈਂਦਾ ਹੈ। ਇੱਕਦਮ ਜਦੋਂ ਉਹ ਜਿਵੇਂ ਨਾ ਆਪਾਂ ਸਵਿਚ ਆਫ ਔਨ ਕਰਦੇ, ਜਦੋਂ ਪਿੰਡ ਆਉਂਦੇ ਹਾਂ ਤੁਹਾਡੀ ਸਵਿਚ ਆਫ ਔਨ ਹੋ ਜਾਂਦੀ ਹੈ।
ਬਿਲਕੁਲ।
ਇਹ ਸਥਿਤੀ ਨੂੰ ਕਿਵੇਂ ਤੁਸੀਂ ਦੇਖਦੇ ਹੋ ਜਾਂ ਕਿਵੇਂ ਸੰਭਾਲਦੇ ਹੋ ਫਿਰ?
ਸੰਭਾਲਣਾ ਤਾਂ ਮੈਂ ਹਾਲੇ ਵੀ ਸਿੱਖ ਰਹੀ ਹਾਂ, ਕਿਉਂਕਿ ਮੈਂ ਕੀ ਕੀਤਾ ਕਿ ਪੜ੍ਹਾਈ ਤੋਂ ਉੱਪਰ ਆਪਣੇ ਪਿੰਡ ਨੂੰ ਰੱਖਿਆ। ਮਤਲਬ ਜਦੋਂ ਗੱਲ ਮੈਨੂੰ ਆਉਂਦੀ ਸੀ ਜਾਂ ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ ਸੀ ਕਿ ਜਿੱਥੇ ਪੜ੍ਹਾਈ ਨੂੰ ਚੁਣਨਾ ਜਾਂ ਪਿੰਡ ਦੇ ਕੰਮਾਂ ਨੂੰ ਚੁਣਨਾ ਜਾਂ ਵੀ ਕੋਈ ਸਿਚੁਏਸ਼ਨ ਆ ਗਈ ਉਹਨੂੰ ਸੋਲਵ ਕਰਨਾ, ਫਿਰ ਮੈਂ ਹੁੰਦਾ ਸੀ ਕਿ ਫਿਲਹਾਲ ਮੇਰੀ ਇਹੀ ਜ਼ਿੰਮੇਵਾਰੀ ਜ਼ਿਆਦਾ ਹੈ, ਵੀ ਆਪਦੀ ਪਰਸਨਲ ਚੀਜ਼ ਨੂੰ ਮੈਂ ਪਿੱਛੇ ਕਰਕੇ ਪਿੰਡ ਨੂੰ ਅੱਗੇ ਰੱਖਿਆ ਔਰ ਉਸ ਸਿਚੁਏਸ਼ਨ ਦੇ ਵਿੱਚ ਮੈਂ ਉਸ ਸਿਚੁਏਸ਼ਨ ਨੂੰ ਟੈਕਲ ਕਰਨ ਦਾ ਕੋਸ਼ਿਸ਼ ਕੀਤੀ ਜਿਸ ਦੇ ਵਿੱਚ ਪਿੰਡ ਦੀ ਜਿਹੜੀ ਇੰਪੋਰਟੈਂਸ ਸੀ ਜਾਂ ਪਿੰਡ ਲਈ ਉਹ ਜ਼ਿਆਦਾ ਜ਼ਰੂਰੀ ਸੀ।
ਕਿਹੜੀਆਂ-ਕਿਹੜੀਆਂ ਥਾਵਾਂ ਤੇ ਜਾਣ ਦਾ ਮੌਕਾ ਮਿਲਿਆ ਮਾਣਕਖਾਨੇ ਦੀ ਅਗਵਾਈ ਵਜੋਂ, ਇੱਕ ਸਰਪੰਚ ਵਜੋਂ ਕਿੱਥੇ-ਕਿੱਥੇ ਆਪਦੇ ਆਪ ਨੂੰ ਦੱਸਣ ਦਾ ਮੌਕਾ ਮਿਲਿਆ?
ਪੰਜਾਬ 'ਚ ਤਾਂ ਅਲੱਗ-ਅਲੱਗ ਜਗ੍ਹਾ ਤੇ ਗਈ ਹਾਂ, ਬਟ ਉਸ ਦੇ ਨਾਲ-ਨਾਲ ਮੈਨੂੰ ਕੇਰਲਾ ਜਾ ਕੇ ਉੱਥੇ ਵੀ ਦੱਸਣ ਦਾ ਮੌਕਾ ਮਿਲਿਆ ਕਿ ਮੈਂ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਤੋਂ ਇੱਥੇ ਪਹੁੰਚੀ ਹੈਗੀ ਹਾਂ।
450 ਵੋਟ ਵਾਲੇ।
ਹਾਂਜੀ, 450 ਵੋਟ ਹੈ। ਔਰ ਉੜੀਸਾ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਔਰਤਾਂ ਦੇ ਹੀ ਟ੍ਰੇਨਿੰਗ ਸੀਗੀ, ਮਤਲਬ ਔਰਤ ਜਿਹੜੀ ਐਜ਼ ਅ ਸਰਪੰਚ ਪੰਚ ਆਉਂਦੇ ਉਹਨਾਂ ਦੇ ਸੰਬੰਧ ਚ ਟ੍ਰੇਨਿੰਗ ਸੀਗੀ। ਫਿਰ ਮੈਨੂੰ ਜੰਮੂ ਐਂਡ ਕਸ਼ਮੀਰ ਜਾਣ ਦਾ ਮੌਕਾ ਮਿਲਿਆ ਔਰ ਇੱਥੇ ਤਾਂ ਇਸ ਸੰਬੰਧ 'ਚ ਗਏ ਸੀ ਕਿ ABP ਇੱਕ ਸੈਂਟਰ ਸਰਕਾਰ ਦਾ ਚਲਾਇਆ ਜਾ ਰਿਹਾ ਪ੍ਰੋਗਰਾਮ ਹੈ, ਉਸ ਦੇ ਤਹਿਤ ਟ੍ਰੇਨਰ ਵਜੋਂ ਮੈਨੂੰ ਜਾਣ ਦਾ ਜਿਹੜਾ ਮੌਕਾ ਮਿਲਿਆ। ਭੋਪਾਲ ਜਾਣ ਦਾ ਮੌਕਾ ਮਿਲਿਆ, ਮੁੰਬਈ, ਪੁਣੇ ਔਰ ਮੁੰਬਈ ਦੇ ਵਿੱਚ ਮੈਨੂੰ ਮਹਾਰਾਸ਼ਟਰ ਦੇ ਵਿੱਚ ਦੋਨੋਂ ਜਗ੍ਹਾ ਜਾਣ ਦਾ ਇੱਕ ਇੱਕ ਵਾਰੀ ਮੌਕਾ ਮਿਲਿਆ ਜੀ।
ਐਜ਼ ਏ ਸਰਪੰਚ?
ਹਾਂਜੀ, ਐਜ਼ ਅ ਸਰਪੰਚ। ਔਰ ਈਵਨ ਪੁਣੇ ਤਾਂ ਉਹਨਾਂ ਨੇ ਸਾਨੂੰ ਮਤਲਬ ਆਈਡੀਅਲ ਸਰਪੰਚ, ਯੁਵਾ ਸਰਪੰਚ ਵੱਲੋਂ ਸਨਮਾਨਿਤ ਵੀ ਕੀਤਾ। ਵਰਲਡ ਪੀਸ ਯੂਨੀਵਰਸਿਟੀ ਹੈਗੀ ਉੱਥੇ, ਉਹਨਾਂ ਵੱਲੋਂ।
ਅੱਜ ਜਦੋਂ ਖੜ ਕੇ ਦੇਖਦੇ ਹੋ 5 ਸਾਲ ਦੀ ਜਰਨੀ ਨੂੰ ਆਪਦੇ ਸ਼ਬਦਾਂ 'ਚ ਐਕਸਪਲੇਨ ਕਰਨਾ ਹੋਵੇ, ਕੀ ਕੀ ਕਹੋਗੇ, ਕੀ ਫੀਲ ਕਰਦੇ?
ਮੇਰੀ ਇਹ ਜਿਹੜੀ ਜਰਨੀ ਰਹੀ ਹੈ, ਮੈਨੂੰ ਲੱਗਿਆ ਕਿ ਮੈਨੂੰ ਇਹ ਸਿਖਾ ਗਈ ਹੈ ਕਿ ਜਿਹੜਾ ਜ਼ਿੰਦਗੀ ਸ਼ਬਦ ਹੈ ਨਾ, ਇਹ ਇੱਕ ਚੀਜ਼ ਦੇ ਲਈ ਹੀ ਨਹੀਂ ਹੈਗਾ। ਮਤਲਬ ਆਪਾਂ ਕਦੇ ਕੋਈ ਆਪਣੀ ਪੜ੍ਹਾਈ ਨੂੰ ਸਮਝ ਕੇ ਮਤਲਬ ਆਹੀ ਸਾਡੀ ਜ਼ਿੰਦਗੀ ਹੈ, ਜਾਂ ਕਦੇ ਕੋਈ ਰਿਸ਼ਤੇ ਨੂੰ ਸਮਝ ਕੇ ਕਿ ਇਹੀ ਸਾਡੀ ਜ਼ਿੰਦਗੀ ਹੈ, ਪਰ ਜ਼ਿੰਦਗੀ ਦਾ ਜਿਹੜਾ ਸ਼ਬਦ ਹੈ ਉਸ ਤੋਂ ਬਹੁਤ ਵੱਡਾ ਸ਼ਬਦ ਹੈ। ਮਤਲਬ ਬਹੁਤ ਵੱਡੀ ਇਸ ਦੇ ਪਿੱਛੇ ਜਿਹੜੀ ਆਪਾਂ ਕਹੀਏ ਸਮਝ ਹੈਗੀ ਜਾਂ ਕਹਾਣੀ ਹੈ, ਤੇ ਉਸ ਚੀਜ਼ ਨੂੰ ਮੈਨੂੰ ਸਮਝਿਆ, ਮੈਂ ਸਮਝਿਆ ਹੈਗਾ ਕਿ ਵੀ ਜੀ, ਵੀ ਕਿ ਜ਼ਿੰਦਗੀ ਸਿਰਫ ਨਾ ਤਾਂ ਪੜ੍ਹਾਈ ਤੱਕ ਸੀਮਿਤ ਹੈ, ਨਾ ਨੌਕਰੀ ਤੱਕ ਸੀਮਿਤ ਹੈ।
ਜੀ।
ਇਹ ਉਸ ਤੋਂ ਵੱਡੇ ਲੈਵਲ ਦਾ ਪਰਸਪੈਕਟਿਵ ਹੈ, ਜੋ ਅਸੀਂ ਜ਼ਿੰਦਗੀ ਜਦੋਂ ਜਿਉਣੇ ਆ, ਜਦੋਂ ਅਸੀਂ ਇਸ ਮੋਮੈਂਟ ਦੇ ਵਿੱਚ ਰਹਿੰਦੇ ਹੋਏ ਜਿਉਣੇ ਆ, ਉਦੋਂ ਸਿੱਖਦੇ ਆ। ਅੱਜ ਕੱਲ ਸੋਸ਼ਲ ਮੀਡੀਆ ਦੇ ਸਮੇਂ ਦੇ ਉੱਤੇ ਕੀ ਹੋ ਰਿਹਾ ਕਿ ਅਸੀਂ ਇੱਕ ਆਈਡੀਅਲ ਵਰਲਡ 'ਚ ਰਹਿੰਦੇ ਆ ਕਿ ਆਹ ਚੰਗੀ ਚੀਜ਼ ਹੈ, ਅਸੀਂ ਇਹੋ ਜਿਹਾ ਸਮਾਜ ਬਣਾਉਣਾ, ਉਹ ਕਰਨਾ, ਪਰ ਜਿਵੇਂ ਅਸੀਂ ਇੱਥੇ ਖੜੇ ਹੋਏ ਇਸ ਮੌਕੇ ਨੂੰ, ਇਸ ਸਮੇਂ ਨੂੰ ਇੰਜੋਏ ਨਹੀਂ ਕਰਦੇ, ਬਲਕਿ ਉਸ ਚੀਜ਼ ਦੇ ਵਿੱਚ, ਉਸ ਸੋਚ ਦੇ ਵਿੱਚ ਰਹਿੰਦੇ ਹੋਏ ਅਸੀਂ ਭੁੱਲ ਜਾਂਦੇ ਹਾਂ ਕਿ ਜਿਹੜਾ ਸਮਾਂ ਜ਼ਰੂਰੀ ਹੈ।
ਅੱਛਾ, ਕਿਹੜੇ ਕੰਮਾਂ ਤੇ ਬਹੁਤ ਮਾਣ ਮਹਿਸੂਸ ਹੁੰਦਾ ਵੀ ਆਹ ਕੰਮ ਮੇਰੀ ਜ਼ਿੰਦਗੀ ਦੇ ਅਹਿਮ ਕੰਮ ਰਹੇ ਆ 5 ਸਾਲਾਂ 'ਚ?
ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਔਰਤਾਂ ਦੇ ਨਾਮ ਦੀ ਨੇਮ ਪਲੇਟ ਲਗਾਈ।
ਦਿਖਾਉਣਾ ਵੀ ਚਾਹੁੰਦੇ ਨਾਲ ਨਾਲ, ਆਜੋ ਆਪਾਂ ਦਿਖਾ ਦਈਏ। ਇਹ ਅੱਛਾ, ਇਹਨੂੰ ਸਾਰੇ ਪਿੰਡ ਚ ਲਾਇਆ?
ਹਾਂਜੀ।
ਇਹ ਤੁਹਾਡੇ
ਮੇਰੇ ਦਾਦੀ ਜੀ ਸਭ ਤੋਂ, ਹਾਂਜੀ, ਵੈਸੇ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਹੈ, ਪਰ ਉਹਨਾਂ ਦਾ ਬਹੁਤ ਯੋਗਦਾਨ ਰਿਹਾ ਮੇਰੀ ਇਸ ਜ਼ਿੰਦਗੀ ਦੇ ਵਿੱਚ ਵੀ, ਇਸ ਸਰਪੰਚ ਦੀ ਜਿਹੜੀ ਜਰਨੀ ਆ ਉਸ ਦੇ ਵਿੱਚ ਵੀ।
ਤੇ ਵੈਸੇ ਵੀ ਸੈਸ਼ਨਦੀਪ ਨੂੰ ਇੱਥੋਂ ਤੱਕ ਪਹੁੰਚਣ ਦੀ, ਤੇ ਉਹਨਾਂ ਦੇ ਨਾਮ ਦੇ ਉੱਪਰ ਅਸੀਂ ਇਹ ਨੇਮ ਪਲੇਟ ਲਗਾਈ ਹੈ। ਇਸੇ ਤਰ੍ਹਾਂ ਹੀ ਹਰ ਘਰ ਅੱਗੇ ਜੋ ਫੀਮੇਲ ਔਰਤ ਹੈ ਨਾ, ਪਿੰਡ ਉਸ ਘਰ ਦੀ ਵੱਡੀ ਔਰਤ ਹੈ, ਉਹਨਾਂ ਦੇ ਨਾਮ ਦੀ ਅਸੀਂ ਨੇਮ ਪਲੇਟ ਲਗਾਈ ਹੈ। ਔਰ ਮੈਨੂੰ ਇਸ ਚੀਜ਼ ਤੇ ਮਾਣ ਇਸ ਕਰਕੇ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਨਾਮ ਵੀ ਪਤਾ ਲੱਗਦੇ। ਅੱਜ ਤੁਸੀਂ ਮੇਰੀ ਦਾਦੀ ਦਾ ਨਾਮ ਪੜ੍ਹਿਆ ਕਿ ਜਸਵਿੰਦਰ ਕੌਰ ਉਹਨਾਂ ਦਾ ਨਾਮ ਹੈ, ਈਵਨ ਦੋ ਨਾਲ ਮੈਂ ਦਾਦਾ ਜੀ ਦਾ ਵੀ ਲਿਖਿਆ। ਅਕਸਰ ਕੀ ਹੁੰਦਾ ਹੈ ਕਿ ਜਿਹੜੇ ਸਾਡੇ ਘਰਾਂ ਦੇ ਵਿੱਚ ਔਰਤਾਂ ਕੰਮ ਕਰਦੀਆਂ ਨੇ, ਉਹਨਾਂ ਦੇ ਕੰਮ ਨੂੰ ਰੈਕੋਗਨਾਈਜ਼ ਨਹੀਂ ਕੀਤਾ ਜਾਂਦਾ, ਉਹਨਾਂ ਦੇ ਕੰਮ ਨੂੰ ਕੰਮ ਨਹੀਂ ਸਮਝਿਆ ਜਾਂਦਾ। ਹਾਲਾਂਕਿ ਉਹ ਇੰਨੇ ਸਾਲਾਂ ਤੱਕ ਘਰ ਨੂੰ ਸੰਭਾਲਦੀਆਂ ਨੇ, ਸਾਰੇ ਜੀਆਂ ਨੂੰ ਇਕੱਠੇ ਰੱਖਦੀਆਂ ਨੇ, ਇੱਕ ਜਿਵੇਂ ਮਾਲਾ ਦੇ ਵਿੱਚ ਮੋਤੀ ਨੂੰ ਪਰੋ ਕੇ ਰੱਖਦੀਆਂ ਨੇ, ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੁੰਦਾ, ਪਰ ਸਮਾਜ ਦੇ ਵਿੱਚ ਕਿਤੇ ਵੀ ਇਸ ਚੀਜ਼ ਨੂੰ ਰੈਕੋਗਨਾਈਜ਼ ਨਹੀਂ ਕੀਤਾ ਜਾਂਦਾ। ਤਾਂ ਮੈਨੂੰ ਇਸ ਕਰਕੇ ਇਸ ਚੀਜ਼ ਤੇ ਸਭ ਤੋਂ ਜਿਹੜਾ ਜ਼ਿਆਦਾ ਮਾਣ ਹਾਸਲ ਮਤਲਬ ਮਹਿਸੂਸ ਹੁੰਦਾ ਕਿ ਮੈਂ ਇਹ ਕੰਮ, ਚਾਹੇ ਬਹੁਤ ਹੀ ਇੱਕ ਕਵਾਂਗੇ ਛੋਟਾ ਸਟੈਪ ਹੈਗਾ, ਪਰ ਮੈਂ ਇਹ ਕੀਤਾ ਔਰਤਾਂ ਦੇ ਲਈ।
ਅੱਛਾ, ਇਸੇ 5 ਸਾਲਾਂ ਦੇ ਵਿੱਚ ਕੋਈ ਬਹੁਤ ਯਾਦਗਾਰ ਪਲ, ਬਹੁਤ ਜਿਹੜੀ ਚੀਜ਼ ਭੁੱਲਦੀ ਨਹੀਂ?
ਮੈਨੂੰ ਕਾਫੀ ਨੇ ਐਕਚੁਅਲੀ ਇਸ ਚੀਜ਼, ਮਤਲਬ ਇੱਕ ਜ਼ਿੰਦਗੀ ਜਿਉਈ ਹੈ ਮੈਂ, ਇੱਕ 5 ਸਾਲਾਂ ਦੀ ਕਾਫੀ ਲੰਮਾ ਅਰਸਾ ਹੈ ਕਹਿ ਸਕਦੇ ਹਾਂ ਇਸ ਚੀਜ਼ ਨੂੰ। ਕਾਫੀ ਪਲ ਨੇ ਜੋ ਮੈਨੂੰ ਨਹੀਂ ਭੁੱਲਣੇ ਹੈਗੇ। ਸਭ ਤੋਂ ਪਹਿਲਾਂ ਤਾਂ ਮੈਨੂੰ ਉਹੀ ਯਾਦ ਆਉਂਦਾ ਕਿ ਜਿਸ ਦਿਨ ਇਲੈਕਸ਼ਨਸ ਹੋਈਆਂ ਸੀ, ਇਲੈਕਸ਼ਨਸ ਜਿੱਤੇ ਸੀ ਤੇ ਘਰੇ ਵਿਆਹ ਵਰਗਾ ਮਾਹੌਲ ਸੀਗਾ, ਸਾਰੇ ਪਿੰਡ ਦੇ ਲੋਕ ਇੱਥੇ ਸੀਗੇ ਔਰ ਦਾਦੀ ਜੀ ਇੱਥੇ ਸੀਗੇ। ਤਾਂ ਮੈਂ ਉਹ ਚੀਜ਼ਾਂ ਨਹੀਂ ਭੁੱਲ ਸਕਦੀ ਕਿਉਂਕਿ ਦਾਦੀ ਜੀ ਹੁਣ ਇਸ ਦੁਨੀਆ 'ਚ ਨਹੀਂ ਹੈਗੇ, ਤਾਂ ਉਹਨਾਂ ਵੱਲੋਂ ਜੋ ਵੀ ਮੈਨੂੰ ਗੱਲਾਂ ਕਹੀਆਂ ਗਈਆਂ ਜਾਂ ਜੋ ਵੀ ਉਹ ਕਹਿੰਦੇ ਹੁੰਦੇ ਸੀ ਕਿ ਇੱਦਾਂ ਕਰ ਲੈ, ਮੈਨੂੰ ਸਿਖਾਉਂਦੇ ਹੁੰਦੇ ਸੀ, ਉਹ ਚੀਜ਼ਾਂ ਮੈਨੂੰ ਨਹੀਂ ਭੁੱਲਣੀਆਂ। ਹਾਲਾਂਕਿ ਹੋਰ ਵੀ ਬਹੁਤ ਚੀਜ਼ਾਂ ਨੇ ਆਫ ਕੋਰਸ ਇਸ ਜਰਨੀ ਦੇ ਵਿੱਚ।
ਛੋਟੇ ਛੋਟੇ ਸਟੈਪ ਜਿਹੜੇ ਕੰਮ ਹੋਰ ਵੀ ਵੱਡੇ ਛੋਟੇ ਕੀਤੇ ਆ ਪਿੰਡ 'ਚ, ਥੋੜਾ ਜਿਹਾ ਗਿਣਾਓਗੇ?
ਜੀ।
ਗਿਣਤੀ 'ਚ।
ਜੀ, ਸਭ ਤੋਂ ਪਹਿਲਾਂ ਜਿਹੜਾ ਮੇਰਾ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਸੀ ਕਿ ਮਾਣ ਵਾਲਾ ਕੰਮ ਕੀ ਹੈ, ਉਹੀ ਗਿਣਤੀ ਦੇ ਵਿੱਚ ਇਹ ਸਾਰੇ ਹੀ ਆਉਂਦੇ ਨੇ। ਮਤਲਬ ਇਹ ਨਹੀਂ ਕਿ ਮੈਨੂੰ ਸਿਰਫ ਇਕੱਲੇ ਉਸ ਕੰਮ ਤੇ ਜ਼ਿਆਦਾ ਮਾਣ ਹੈ। ਚਾਹੇ ਤੁਸੀਂ ਉਹ ਲਾਇਬ੍ਰੇਰੀ ਦਾ ਲਗਾ ਲਓ ਕਿ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ, ਅੰਮ੍ਰਿਤਾ ਪ੍ਰੀਤਮ ਯਾਦਗਾਰੀ ਲਾਇਬ੍ਰੇਰੀ, ਔਰ ਸਕੂਲ ਦੀ ਬਿਲਡਿੰਗ ਹੈ ਜਿਹੜੀ ਉਹ ਬਣਾ ਪਾਈ ਹਾਂ ਮੈਂ ਆਪਣੇ ਪਿੰਡ ਦੇ ਵਿੱਚ ਜਮਾਂ ਨਵੇਂ ਸਿਰੇ ਤੋਂ, ਔਰ ਬਹੁਤ ਖੂਬਸੂਰਤ ਬਣੀ ਹੈ, ਚਾਵਾਂ ਦੇ ਨਾਲ ਬਣਾਈ ਹੈ। ਔਰ ਉਸ ਦੇ ਨਾਲ ਹੀ ਇੱਕ ਸਵੱਛ ਭਾਰਤ ਮਿਸ਼ਨ ਸਕੀਮ ਕੇਂਦਰ ਸਰਕਾਰ ਦੀ, ਉਸ ਦੇ ਤਹਿਤ ਕੰਮ ਚੱਲਦੇ ਨੇ, ਸੋਲਿਡ ਵੇਸਟ ਤੇ ਲਿਕੁਇਡ ਵੇਸਟ ਤੇ, ਉਸ ਦੇ ਤਹਿਤ ਕੰਮ ਕੀਤੇ ਨੇ। ਔਰ ਰੀਸੈਂਟਲੀ ਹੁਣ ਅਸੀਂ ਆਪਣੇ ਛੱਪੜਾਂ ਦੇ ਉੱਪਰ ਸਕਰੀਨਿੰਗ ਚੈਂਬਰ ਬਣਾਏ ਨੇ ਔਰ ਬਲਾਕ ਪੱਧਰੀ ਪਲਾਸਟਿਕ ਵੇਸਟ ਯੂਨਿਟ ਹੈ ਜਿਹੜਾ ਉਹ ਬਣਾਇਆ ਜਾ ਰਿਹਾ, ਕੰਮ ਚੱਲ ਰਿਹਾ ਸਾਡੇ ਪਿੰਡ ਦੇ ਵਿੱਚ। ਇਸ ਦੇ ਨਾਲ ਹੀ ਸਾਂਝੇ ਪਖਾਨੇ, ਪਾਰਕ, ਪਲੇਗਰਾਊਂਡ ਦੀ ਬਾਊਂਡਰੀ, ਜਿੰਮ ਦਾ ਕਮਰਾ, ਇਸ ਤਰ੍ਹਾਂ ਦੇ ਕਾਫੀ ਕੰਮ, ਸੋਲਰ ਲਾਈਟਾਂ, ਬੈਂਚ, ਔਰ ਸਭ ਤੋਂ ਜ਼ਰੂਰੀ ਮੈਂ ਭੁੱਲ ਗਈ ਸੀ ਕਿ ਸਾਡੇ ਨਾਲ ਪੰਚਾਇਤ ਮੈਂਬਰ ਹੈਗੇ ਸੀ ਛੋਟਾ ਸਿੰਘ ਜੀ, ਬਾਬਾ ਜੀ ਛੋਟਾ ਸਿੰਘ ਜੀ, ਐਂਡ ਹੁਣ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਤੇ ਉਹਨਾਂ ਨੇ ਇੱਕ ਕੰਮ ਜਿਹੜਾ ਮਤਲਬ ਬੜੇ ਉਹ ਦਿਲੋਂ ਚਾਹੁੰਦੇ ਸੀ ਕਿ ਇਹ ਕੰਮ ਹੋਵੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕੁਝ ਲੋਕ ਹੁੰਦੇ ਆ ਕਿ ਪੁਰਾਣੀਆਂ ਚੀਜ਼ਾਂ ਨੂੰ ਸਾਂਭਣ ਨੂੰ ਕਹਿੰਦੇ ਨੇ, ਹਨਾ, ਸਾਂਭ ਕੇ ਰੱਖਣ ਨੂੰ, ਕਿਉਂਕਿ ਉਹ ਸਾਡੀ ਪਹਿਚਾਨ ਹੁੰਦੇ ਆ। ਉਸੇ ਤਰ੍ਹਾਂ ਸਾਡੇ ਪਿੰਡ ਦੀ ਪਹਿਚਾਨ ਹੈ ਸਾਡਾ ਪੁਰਾਤਨ ਖੂਹ, ਤੇ ਉਹਨਾਂ ਦਾ ਵਿਸ਼ੇਸ਼ ਇਸ ਦੇ ਵਿੱਚ ਯੋਗਦਾਨ ਰਿਹਾ ਕਿ ਆਪਾਂ ਇਸ ਖੂਹ ਨੂੰ ਸੰਭਾਲ ਕੇ ਰੱਖਣਾ ਹੈ, ਸੰਭਾਲਣਾ ਹੈ, ਤੇ ਉਸ ਲਈ ਅਸੀਂ ਪੁਰਾਤਨ ਖੂਹ ਨੂੰ ਸੰਭਾਲਿਆ ਤੇ ਨਾਲ ਨਾਲ ਉੱਥੇ ਸੱਥ ਬਣਾਈ ਹੈ। ਇਸ ਤਰ੍ਹਾਂ ਬੱਸ ਅੱਡੇ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਬਣਾਏ।
ਅੱਛਾ, ਜਦੋਂ ਤੁਸੀਂ ਪੰਚਾਇਤ 'ਚ ਸਭ ਤੋਂ ਛੋਟੇ ਸੀ, ਛੋਟੀ ਜਿਹੀ ਕੁੜੀ, ਤੇ ਦੂਜੇ ਮੈਂਬਰ ਹੁੰਦੇ ਆ, ਉਹ ਸੀਨੀਅਰ ਹੀ ਹੁੰਦੇ ਆ, ਕਿਵੇਂ ਰਿਹਾ ਬੌਂਡਿੰਗ, ਕਿਵੇਂ ਰਹੀ?
ਜੀ, ਜੀ। ਮੇਰੀ ਬੌਂਡਿੰਗ ਤਿੰਨ ਪੰਚਾਇਤ ਮੈਂਬਰਾਂ ਨਾਲ ਕਾਫੀ ਵਧੀਆ ਰਹੀ ਆ।
ਹੂੰ
ਦੋ ਤਾਂ ਫੀਮੇਲ ਹੀ ਸੀਗੀਆਂ ਤੇ ਤਾਂ ਮੇਰੀਆਂ ਚਾਚੀਆਂ ਤਾਈਆਂ ਹੀ ਲੱਗਦੀਆਂ, ਤਾਈਆਂ ਹੀ ਲੱਗਦੀਆਂ ਬੇਸਿਕਲੀ, ਤਾਂ ਉਹਨਾਂ ਨਾਲ ਵਧੀਆ ਰਹੀ ਹੈ।
ਹੂੰ ਹੂੰ
ਉਹਨਾਂ ਨੇ ਹਮੇਸ਼ਾ ਮੇਰਾ ਸਹਿਯੋਗ ਦਿੱਤਾ ਇਸ ਲੰਬੀ ਜਰਨੀ ਦੇ ਵਿੱਚ। ਚਲੋ ਕਦੇ ਨਾ ਕਦੇ ਉਹ ਹੋ ਜਾਂਦਾ। ਤੇ ਬਾਬਾ ਜੀ ਛੋਟਾ ਸਿੰਘ ਸੀਗੇ ਜਿਹੜੇ, ਉਹਨਾਂ ਨਾਲ ਵੀ ਮੇਰਾ ਬਹੁਤ ਵਧੀਆ ਜਿਹੜਾ ਇਹ ਮੇਲ ਮਿਲਾਪ ਰਿਹਾ। ਤੇ ਉਹਨਾਂ ਦੀ ਇੱਕ ਖਾਸੀਅਤ ਹੁੰਦੀ ਸੀ ਕਿ ਉਹ ਜਦੋਂ ਵੀ ਆਉਂਦੇ, ਉਹ ਆਪਣੀਆਂ ਕਹਾਣੀਆਂ ਸੁਣਾਉਣ ਲੱਗ ਜਾਂਦੇ ਕਿ ਮੈਂ ਇੱਥੇ ਲੈ ਕੇ ਜਾਂਦਾ ਸੀ, ਉਹ ਡਰਾਈਵਰ ਸੀ, ਤਾਂ ਉਹਨਾਂ ਨੇ ਕਦੇ ਕਲਕੱਤੇ ਦੀ ਕਹਾਣੀ ਸੁਣਾਉਣੀ, ਕਦੇ ਕਿੱਥੋਂ ਦੀ ਕਹਾਣੀ ਸੁਣਾਉਣੀ। ਤਾਂ ਉਹ ਵੀ ਇੱਕ ਅਲੱਗ ਹੀ ਸਾਡਾ ਜਿਹੜਾ ਮੈਮਰੀ ਹੁੰਦੀ ਸੀ ਕਿ ਹਾਂਜੀ ਬਾਬਾ ਜੀ ਆਉਣਗੇ, ਉਹ ਆਪਣੀ ਕੋਈ ਨਾ ਕੋਈ ਜਿਹੜੀ ਕਹਾਣੀ ਆ ਉਹ ਸਾਨੂੰ ਸੁਣਾਉਣਗੇ। ਸੋ ਇਸ ਤਰ੍ਹਾਂ ਨਾਲ ਮੇਰਾ ਸਾਰਿਆਂ ਨਾਲ ਬੜਾ ਪ੍ਰੇਮ ਰਿਹਾ।
ਅੱਛਾ, ਜਦੋਂ ਤੁਸੀਂ ਕਾਲਜ ਲਾਈਫ ਤੋਂ ਇੱਧਰ ਆਏ, ਉਧਰੋਂ ਨਾਲ ਪੜ੍ਹਾਈ ਵੀ ਹੈ, ਜਦੋਂ ਬੰਦਾ ਆਉਂਦਾ ਇਸ ਐਨਵਾਇਰਮੈਂਟ ਚੋਂ, ਇੱਕਦਮ ਕੋਈ ਕਹਿੰਦਾ ਮੇਰਾ ਤਾਂ ਰਾਸ਼ਨ ਕਾਰਡ ਨਹੀਂ ਬਣਿਆ, ਤੁਸੀਂ ਮੇਰੀ ਪੈਨਸ਼ਨ ਕਟਾਤੀ, ਲਾਂਭੇ ਧੁੰਦ ਨਿਕਲਣ ਸਾਰ ਹੀ ਆ ਜਾਂਦੇ ਆ।
ਜੀ। ਜੀ।
ਲਾਂਭਿਆਂ ਨੂੰ ਕਿਵੇਂ, ਲਾਂਭੇ ਕਿਵੇਂ ਜੇ ਲੱਗ, ਪਹਿਲਾਂ ਤਾਂ ਬੰਦੇ ਨੂੰ ਕਦੇ ਕਦੇ ਗੁੱਸਾ ਵੀ ਆਉਂਦਾ ਹੁੰਦਾ, ਫਿਰ ਲਾਂਭਿਆਂ ਨੂੰ ਅੰਦਰ ਕਿਵੇਂ ਸਮਾਇਆ?
ਸੋ ਪਹਿਲਾਂ ਜਦੋਂ ਇਹ ਹੁੰਦਾ ਸੀ ਨਾ, ਮਤਲਬ ਸ਼ੁਰੂ ਸ਼ੁਰੂ ਦੇ ਵਿੱਚ ਹੀ ਸਭ ਤੋਂ ਜਿਹੜੀ ਪਿੰਡ ਦੇ ਵਿੱਚ ਮੈਂ ਕਹੂੰਗੀ ਜ਼ਿਆਦਾ ਚੀਜ਼ ਜ਼ਰੂਰੀ ਰਾਸ਼ਨ ਕਾਰਡ ਨੂੰ ਸਮਝਿਆ ਜਾਂਦਾ। ਹਰੇਕ ਚੀਜ਼ ਮਤਲਬ ਜੇ ਉਹ ਕੱਟੇ ਵੀ ਜਾਂਦੇ ਆ ਸਰਕਾਰ ਵੱਲੋਂ ਕਿਸੇ ਨਾ ਕਿਸੇ ਕਾਰਨ ਕੱਟੇ ਜਾਂਦੇ ਆ, ਤੇ ਸਰਪੰਚ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਿਸੇ ਫਲਾਨੇ ਦਾ ਭਾਈ ਰਾਸ਼ਨ ਕਾਰਡ ਕੱਟਿਆ ਗਿਆ। ਲੇਕਿਨ ਉਸ ਚੀਜ਼ ਦੇ ਉੱਪਰ ਇਲਜ਼ਾਮ ਤੁਹਾਡੇ ਤੇ ਲੱਗ ਜਾਣਾ ਕਿ ਜੀ ਸਾਡਾ ਸਰਪੰਚ ਨੇ ਰਾਸ਼ਨ ਕਾਰਡ ਕਟਾਤਾ। ਤੇ ਜਦੋਂ ਇਹ ਚੀਜ਼ਾਂ ਮੇਰੇ ਤੱਕ ਪਹੁੰਚੀਆਂ, ਮੈਂ ਬਿਲਕੁਲ ਤੁਹਾਡੇ ਲਈ ਗੱਲ ਸਹੀ ਹੈ ਕਿ ਗੁੱਸਾ ਵੀ ਆਉਂਦਾ, ਸਭ ਤੋਂ ਪਹਿਲਾਂ ਹੈਰਾਨੀ ਹੁੰਦੀ ਹੈ ਵੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹਨਾਂ ਦਾ ਰਾਸ਼ਨ ਕਾਰਡ ਬਣਿਆ ਸੀ ਤੇ ਕੱਟਿਆ ਵੀ ਗਿਆ, ਠੀਕ ਹੈ, ਕਿਉਂਕਿ ਨਵੇਂ ਨਵੇਂ ਉਦੋਂ ਸਰਪੰਚ ਬਣੇ ਸੀ ਤੇ ਉਹ ਮੈਂ ਕਟਵਾਤਾ। ਤਾਂ ਫਿਰ ਹੌਲੀ ਹੌਲੀ ਜਦੋਂ ਹੁਣ ਇਸ ਸਮੇਂ ਤੇ ਪਹੁੰਚੇ, ਜਿਵੇਂ ਮੈਂ ਕਿਹਾ ਕਿ ਠਹਿਰਾਵ ਆ ਗਿਆ ਜ਼ਿੰਦਗੀ 'ਚ, ਹੁਣ ਉਸ ਚੀਜ਼ ਨੂੰ ਲੈ ਲਈਦਾ, ਕਿਉਂਕਿ ਤੁਸੀਂ ਸਮਝਾਉਣ ਜਾਓਗੇ ਅਗਲਾ ਮੰਨ ਚੁੱਕਿਆ ਉਸ ਚੀਜ਼ ਨੂੰ, ਤੇ ਫਿਰ ਉਹ ਕੰਧ 'ਚ ਟੱਕਰਾਂ ਮਾਰਨ ਵਾਲੀ ਗੱਲ ਆ ਵੀ ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਤੇ ਠੀਕ ਹੈ, ਆਉਣ ਵਾਲੇ ਸਮੇਂ 'ਚ ਜਦੋਂ ਦੁਬਾਰਾ ਕਾਰਡ ਬਣਨਗੇ, ਆਪਾਂ ਭਾਈ ਤੁਹਾਡਾ ਸਭ ਤੋਂ ਪਹਿਲਾਂ ਬਣਾਵਾਂਗੇ ਜੀ, ਕਿਵੇਂ ਕੱਟ ਦੇ ਸਕਦਾ ਕੋਈ, ਨਹੀਂ ਕੱਟਿਆ ਜਾਣਾ ਚਾਹੀਦਾ। ਸੋ ਇਸ ਤਰ੍ਹਾਂ ਹੌਲੀ ਹੌਲੀ ਚੀਜ਼ਾਂ ਸਿੱਖਦੇ ਆ।
ਰੋਲ ਮਾਡਲ ਕੌਣ ਰਿਹਾ?
ਰੋਲ ਮਾਡਲ, ਸੋ ਕਾਫੀ ਜਾਣੇ ਹੌਲੀ ਹੌਲੀ ਆ ਜਾਂਦੇ ਨੇ, ਹਨਾ, ਇਸ ਦੇ ਵਿੱਚ। ਸਭ ਤੋਂ ਪਹਿਲਾਂ ਜਦੋਂ ਮੈਂ ਸਰਪੰਚ ਬਣੀ ਤਾਂ ਫਿਰ ਉੱਥੇ ਕਹਾਣੀ ਸ਼ੁਰੂ ਹੋ ਜਾਂਦੀ ਹੈ ਕਿ ਕੋਈ ਵੀ ਨਹੀਂ ਸੀ, ਕਿਉਂਕਿ ਇਹ ਮੇਰੀ ਜਰਨੀ ਨਹੀਂ ਸੀਗੀ। ਫਿਰ ਉਸ ਤੋਂ ਬਾਅਦ ਮੈਂ ਦੇਖਦੀ ਹਾਂ ਕਿ ਕਿਵੇਂ ਅਲੱਗ-ਅਲੱਗ ਲੋਕਾਂ ਨੂੰ ਮਿਲਦੇ ਹਾਂ ਆਪਾਂ ਤੇ ਕੌਣ ਕਿਵੇਂ ਕਿਸ ਮਤਲਬ ਏਰੀਆ ਦੇ ਵਿੱਚ ਵਧੀਆ ਕੰਮ ਕਰ ਰਿਹਾ। ਪਰਮਜੀਤ ਸਿੰਘ ਭੁੱਲਰ ਸਾਡੇ ਪੰਚਾਇਤ ਸਕੱਤਰ ਰਹੇ ਆ, ਉਹਨਾਂ ਨੇ ਮੈਨੂੰ, ਉਹਨਾਂ ਦੇ ਥਰੂ ਅਸੀਂ ਡਾਕਟਰ NS Kang ਜੀ ਨੂੰ ਮਿਲੇ, ਜਿਨ੍ਹਾਂ ਨੇ ਖੁਦ ਸਰਪੰਚੀ ਦੇ ਵਿੱਚ ਨੈਸ਼ਨਲ ਅਵਾਰਡ ਜਿੱਤੇ, ਕੰਮ ਕੀਤਾ, ਪਤਾ ਲੱਗਿਆ ਕਿ ਕਿਵੇਂ ਕੰਮ ਕਰਨਾ, ਉਹਨਾਂ ਨੇ ਕਾਫੀ ਸਾਨੂੰ ਸਿਖਾਇਆ। ਸੋ ਖੁਦ ਜਿਹੜਾ ਪਰਮਜੀਤ ਸਿੰਘ ਭੁੱਲਰ ਨੇ, ਉਹਨਾਂ ਦਾ ਸਹਿਯੋਗ ਰਿਹਾ ਹੈਗਾ ਇਸ ਦੇ ਵਿੱਚ। ਔਰ ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਹੀ, ਕੰਗ ਸਰ ਨੂੰ ਹੀ ਇੱਕ ਤਰ੍ਹਾਂ ਰੋਲ ਮਾਡਲ ਲੈ ਕੇ ਚੱਲੀ ਕਿ ਹਾਂਜੀ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਵਧੀਆ ਕੰਮ ਕੀਤੇ ਨੇ ਤਾਂ ਉਸੇ ਤਰ੍ਹਾਂ ਮੈਂ ਆਪਣੇ ਪਿੰਡ ਦੇ ਵਿੱਚ ਵਧੀਆ ਕੰਮ ਕਰਨੇ ਨੇ। ਫਿਰ ਸਮੇਂ ਦੇ ਨਾਲ ਨਾਲ ਹੋਰ ਵੀ ਲੋਕ ਅੱਗੇ ਆਉਂਦੇ ਗਏ, ਹਨਾ, ਪਤਾ ਲੱਗਦਾ ਕਿ ਉਹਨਾਂ ਨੇ ਵੀ
ਮਾਂ-ਬਾਪ ਦਾ ਸਹਿਯੋਗ ਕਿਵੇਂ ਰਿਹਾ?
ਹਾਂਜੀ, ਵੀ ਉਹਨਾਂ ਦਾ ਜਿਹੜਾ ਕੰਮ ਵਧੀਆ ਰਿਹਾ। ਫਿਰ ਉਸ ਤੋਂ ਬਾਅਦ ਮਾਂ-ਬਾਪ ਦਾ ਸਹਿਯੋਗ ਲਗਾ ਲਓ ਤੁਸੀਂ ਕਿ ਪੈਰ ਪੈਰ ਤੇ ਉਹ ਮੇਰੇ ਨਾਲ ਖੜੇ ਨੇ।
ਘਰੇ ਕਹਿੰਦੇ ਪਤੀਲੀ ਲਹਿੰਦੀ ਨਹੀਂ ਚੁੱਲ੍ਹੇ ਤੋਂ, ਉਹ ਕਿਵੇਂ ਰਹੇ ਹਾਲਾਤ? ਸਰਪੰਚ ਦੇ ਘਰੇ ਚਾਹ ਉਬਲਦੀ ਰਹਿੰਦੀ ਹੈ।
ਉਬਲਦੀ ਰਹਿੰਦੀ ਹੈ। ਮੈਂ ਇਸ ਚੀਜ਼ ਦੇ ਚਾਹ ਨਾਲ ਨਾ ਮੇਰੇ ਦਾਦੀ ਜੀ ਜੁੜ ਗਏ ਨੇ, ਕਿਉਂਕਿ ਜਦੋਂ ਵੀ ਕੋਈ ਘਰੇ ਆਉਂਦਾ ਸੀ, ਬੈਠ ਗਿਆ, ਦਾਦੀ ਜੀ ਨੂੰ ਪਤਾ ਲੱਗ ਗਿਆ ਵੀ ਕੋਈ ਘਰੇ ਆ ਗਿਆ, ਉਹ ਚਾਹ ਬਣਾਉਣ ਚੱਲ ਜਾਂਦੇ ਸੀ। ਫਿਰ ਬਾਹਰ ਆ ਕੇ ਆਵਾਜ਼ ਮਾਰ ਦਿੰਦੇ ਸੀ, "ਸ਼ਸ਼ਨਦੀਪ, ਚਾਹ ਲੈ ਜਾ।" ਉਹ ਮੈਨੂੰ ਸ਼ਿਸ਼ਨਦੀਪ ਕਹਿੰਦੇ ਸੀ, "ਸ਼ਿਸ਼ਨਦੀਪ, ਚਾਹ ਲੈ ਜਾ।" ਤੇ ਉਹ ਫਿਰ ਮਤਲਬ ਮੈਨੂੰ ਤਾਂਹੀਓ ਚਾਹ ਦੇ ਨਾਲ ਦਾਦੀ ਜੀ ਨੇ ਕਿ ਚਾਹ ਸੱਚੀ ਹੀ ਮਤਲਬ ਚੜ੍ਹੀ ਹੋਈ ਰਹਿੰਦੀ ਸੀ ਤੇ ਦਾਦੀ ਜੀ ਬਣਾਉਂਦੇ ਸੀ। ਤੇ ਮੈਂ ਆਪਣੇ ਦਾਦੀ ਦਾ ਜੋ ਉਹਨਾਂ ਨੇ ਮੈਨੂੰ ਇਸ ਜਰਨੀ ਦੇ ਵਿੱਚ ਸਹਿਯੋਗ ਦਿੱਤਾ, ਮੇਰੀ ਮੰਮੀ ਨੇ ਵੀ ਬਹੁਤ ਸਹਿਯੋਗ ਦਿੱਤਾ, ਕਿਉਂਕਿ ਉਹ ਜਿਸ ਪਰਸਪੈਕਟਿਵ ਤੋਂ ਮੈਨੂੰ ਸਮਝਦੇ ਨੇ, ਕੋਈ ਹੋਰ ਨਹੀਂ ਸਮਝ ਸਕਦਾ। ਉਹ ਮਤਲਬ ਇੱਕ ਹੁੰਦਾ ਨਾ ਕਿ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹ ਮੰਮੀ ਨੇ। ਮੇਰੇ ਡੈਡੀ ਜੀ, ਉਹਨਾਂ ਨੇ ਬਹੁਤ ਹੌਸਲਾ ਦਿੱਤਾ। ਬਾਹਰ ਵੀ ਕਿਤੇ ਆਉਂਦੇ ਜਾਂਦੇ ਤਾਂ ਜਦੋਂ ਮੋਢੇ ਤੇ ਇੱਕ ਵਾਰੀ ਹੱਥ ਮਾਰ ਕੇ ਕਹਿੰਦੇ, "ਕੁਛ ਨਹੀਂ ਹੁੰਦਾ, ਚੱਲ ਅੱਗੇ ਦੇਖੀ ਜਾਊਗਾ," ਤਾਂ ਉਹ ਚੀਜ਼ ਅਲੱਗ ਰਹਿੰਦੀ ਹੈ।
ਕਿਆ ਬਾਤ।
ਫਿਰ ਮੇਰਾ ਬ੍ਰਦਰ ਆ ਗਿਆ, ਉਹ ਉੱਪਰੋਂ ਉੱਪਰੋਂ ਸ਼ਬਦਾਂ 'ਚ ਉਹ ਮੇਰਾ ਕਦੇ ਸਹਿਯੋਗ ਨਹੀਂ ਕਰਦਾ, ਕਿਉਂਕਿ ਭੈਣ ਭਰਾ ਦਾ ਸ਼ਾਇਦ ਰਿਸ਼ਤਾ ਹੀ ਇੱਦਾਂ ਦਾ ਹੁੰਦਾ, ਪਰ ਮੈਨੂੰ ਪਤਾ ਉਹ ਹਮੇਸ਼ਾ ਮੇਰੇ ਨਾਲ ਖੜਾ ਹੈ ਤੇ ਹਮੇਸ਼ਾ ਉਹਨੇ ਮੇਰੀ ਸਪੋਰਟ ਕੀਤੀ ਹੈ ਤੇ ਜਦੋਂ ਕੋਈ ਇਹੋ ਜਿਹੀ ਸਿਚੁਏਸ਼ਨ ਆਈ ਹੈ, ਉਦੋਂ ਸਭ ਤੋਂ ਅੱਗੇ ਆ ਜਾਂਦਾ।
ਹੁਣ 5 ਸਾਲ ਕੰਪਲੀਟ ਹੋ ਗਏ, ਮਨ ਕਿਵੇਂ ਕੰਟੀਨਿਊ ਕਰਨਾ ਹੈ, ਵੱਡੀ ਸਿਆਸਤ 'ਚ ਜਾਣਾ ਹੈ, ਕੀ ਹਾਲ ਹੈ ਹੁਣ, ਕਿ ਪੜ੍ਹਾਈ ਨੂੰ ਪ੍ਰਾਇਓਰਟੀ ਦੇਣੀ ਹੈ ਹੁਣ?
ਹਾਂਜੀ, ਹੁਣ ਇਸ ਵਕਤ ਤਾਂ ਦੇਖੋ, ਮੈਂ ਕਈ ਵਾਰੀ ਕਹਿ ਚੁੱਕੀ ਹਾਂ ਕਿ ਮੇਰਾ ਖੁਦ ਨੂੰ ਵੀ ਮਤਲਬ ਇਹ ਲੱਗਦਾ ਕਿ ਪੜ੍ਹਾਈ ਨੂੰ ਪ੍ਰਾਇਓਰਟੀ ਦੇਵਾਂ ਇਸ ਵਕਤ, ਕਿ ਯਾਰ ਆਪਦੇ ਆਪ ਨੂੰ ਵੀ ਪਿੱਛੇ ਨਾ ਰਹਿ ਜਾਈਏ ਇਸ ਸਮਾਜ ਦੇ ਵਿੱਚ, ਕਿਉਂਕਿ ਜੇ ਅੱਗੇ ਵਧਣਾ ਤਾਂ ਸ਼ਾਇਦ ਪੜ੍ਹਨਾ ਵੀ ਜ਼ਰੂਰੀ ਹੈ ਤੇ ਪੜ੍ਹਾਈ ਦੇ ਨਾਲ ਹੀ ਅੱਗੇ ਜ਼ਿੰਦਗੀ ਹੈਗੀ ਆ। ਹੋ ਸਕਦਾ ਇਹ ਇੱਕ ਮਤਲਬ ਤਰਫਾ ਦੀ ਸੋਚ ਹੋਵੇ, ਕਿਉਂਕਿ ਸਾਡੇ ਸਮਾਜ 'ਚ ਇਸੇ ਸੋਚ ਨੂੰ ਹੀ ਅੱਗੇ ਵਧਾਇਆ ਜਾਂਦਾ ਹੈ ਕਿ ਜਿਹੜਾ ਬੰਦਾ ਪੜ੍ਹਦਾ ਲਿਖਦਾ, ਚੰਗੇ ਨੰਬਰ ਲੈਂਦਾ, ਉਹੀ ਅੱਗੇ ਵਧਦਾ ਹੈਗਾ। ਪਰ ਮੈਂ ਇਸ ਤੋਂ ਥੋੜ੍ਹਾ ਜਿਹਾ ਅਲੱਗ ਰੱਖਦੀ ਹਾਂ ਆਪਦੇ ਆਪ ਨੂੰ ਕਿ ਜ਼ਿਆਦਾ ਇਨਕਲੂਡ ਨਹੀਂ ਕਰਦੀ ਕਿ ਕਿਸੇ ਨੂੰ ਤੁਸੀਂ ਜੱਜ ਕਰਨਾ ਤਾਂ ਚੰਗੇ ਨੰਬਰਾਂ ਤੋਂ ਜਾਂ ਵੱਧ ਪੜ੍ਹੇ ਲਿਖੇ ਇਨਸਾਨ ਤੋਂ ਹੀ ਜੱਜ ਕਰੋ। ਪਰ ਮੈਂ ਨਾਲ ਨਾਲ ਪੜ੍ਹਨਾ ਚਾਹੁੰਦੀ ਹਾਂ ਕਿਉਂਕਿ ਮੇਰਾ ਉਸ ਦੇ ਵਿੱਚ ਇੰਟਰਸਟ ਹੈ, ਸ਼ੌਂਕ ਹੈ ਮੈਨੂੰ ਪੜ੍ਹਨਾ। ਤੇ ਜਿਵੇਂ ਹੁਣ ਮੈਂ ਪੋਲੀਟਿਕਸ ਦੀ ਪੜ੍ਹਾਈ ਕਰ ਰਹੀ ਹਾਂ, ਤਾਂ ਪਹਿਲਾਂ ਨਹੀਂ ਪਤਾ ਸੀ ਕਿ ਇੱਦਾਂ ਇੱਦਾਂ ਚੀਜ਼ਾਂ ਹੋਣਗੀਆਂ, ਪਰ ਉਹ ਹੁਣ ਮੇਰਾ ਹੋਰ ਅੰਦਰੋਂ ਹੁੰਦਾ ਕਿ ਇਸ ਚੀਜ਼ ਬਾਰੇ ਜਾਣਨਾ। ਇੰਨੇ ਇੰਨੇ ਫਿਲਾਸਫਰ ਹੋਏ ਨੇ ਸ਼ੁਰੂ ਤੋਂ, ਵੈਸਟਰਨ ਫਿਲਾਸਫਰਸ ਹੋਏ, ਉਹਨਾਂ ਬਾਰੇ ਪੜ੍ਹਦੇ ਹਾਂ, ਸੋਕਰੇਟਸ ਹੋ ਗਏ, ਪਲੇਟੋ ਹੋ ਗਏ, ਉਹਨਾਂ ਨੇ ਕੀ ਕਿਹਾ, ਇੰਨਾ ਸੋਹਣੀਆਂ ਚੀਜ਼ਾਂ ਉਹਨਾਂ ਨੇ ਕਹੀਆਂ। ਜਿਵੇਂ ਕੁਝ ਟਾਈਮ ਪਹਿਲਾਂ ਹੀ ਮੈਂ ਉਹਨਾਂ ਦੀ ਇੱਕ ਸਟੇਟਮੈਂਟ ਪੜ੍ਹੀ, ਸੋਕਰੇਟਸ ਸਾਡੇ ਫਿਲਾਸਫਰ ਹੋਏ ਨੇ, ਉਹਨਾਂ ਨੇ ਕਿਹਾ ਕਿ ਬਦਲਾਵ ਦਾ ਜਿਹੜਾ ਸੀਕ੍ਰੇਟ ਹੈ ਨਾ, ਉਹ ਇਸ ਚੀਜ਼ 'ਚ ਹੈ ਕਿ ਤੁਸੀਂ ਆਪਣੀ ਸਾਰੀ ਐਨਰਜੀ ਹੈ ਜਿਹੜੀ, ਉਹ ਫੋਕਸ ਕਰ ਦੋ ਕਿ ਕੁਝ ਨਵਾਂ ਬਣਾਉਣ ਲਈ, ਰੈਦਰ ਪੁਰਾਣੀਆਂ ਚੀਜ਼ਾਂ ਲਈ ਲੜੀ ਜਾਓ। ਤੇ ਮੈਨੂੰ ਲੱਗਦਾ ਰਿਹਾ ਕਿ ਸ਼ਾਇਦ ਇਸ ਜਰਨੀ ਦੇ ਵਿੱਚ, ਹੈ ਨਾ, ਮੈਂ ਇਸ ਚੀਜ਼ ਦੇ ਉੱਪਰ ਜ਼ਿਆਦਾ ਫੋਕਸ ਕੀਤਾ ਕਿ ਮੈਂ ਹੋਰ ਨਵਾਂ ਪਿੰਡ ਵਿੱਚ ਕੀ ਲਿਆ ਸਕਦੀ ਹਾਂ, ਕੀ ਨਵਾਂ ਬਣਾ ਸਕਦੀ ਹਾਂ। ਇਸ ਦੇ ਉੱਪਰ ਮੈਂ ਜ਼ਿਆਦਾ ਫੋਕਸ ਕੀਤਾ ਰੈਦਰ ਪੁਰਾਣੀਆਂ ਚੀਜ਼ਾਂ ਦੇ ਪਿੱਛੇ ਲੜਨ ਤੋਂ।
ਸੁਪਨੇ ਕਿਹੜੇ ਰਹਿ ਗਏ?
ਸੁਪਨੇ ਪਿੰਡ ਦੇ ਵਿੱਚ ਮੈਂ ਚਾਹੁੰਦੀ ਸੀ ਕਿ ਜਿਵੇਂ ਬਹੁਤ ਜ਼ਿਆਦਾ ਵਿਕਸਿਤ ਹੋ ਜੇ। ਜਦੋਂ ਉਦੋਂ ਸੀ ਮੈਨੂੰ ਐਂ ਸੋਨਪਰੀ ਵਾਲੀ ਚਿੜੀ ਉਹ ਆ ਜੇ ਛੜੀ ਜਿਹੀ, ਮੈਂ ਘੁਮਾ ਦਾਂ ਤਾਂ ਗਲੀਆਂ ਬਣ ਜਾਣ, ਠੀਕ ਹੈ, ਇੱਕ ਵਧੀਆ ਬਿਲਡਿੰਗਸ ਬਣ ਜਾਣ ਤੇ ਵਧੀਆ ਇੱਕ ਸਿਸਟਮ, ਡਰੇਨੇਜ ਸਿਸਟਮ ਹੋਵੇ, ਠੀਕ ਹੈ, ਸਾਰੀਆਂ ਚੀਜ਼ਾਂ ਹੀ ਇੱਕ ਜੋ ਇੱਕ ਵਿਕਸਿਤ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਉਹ ਬਣ ਜਾਣ। ਪਰ ਉਹੀ ਸੁਪਨੇ ਹੁਣ ਰਹਿ ਗਏ ਨੇ, ਕਿਉਂਕਿ ਸਾਡੇ ਪਿੰਡਾਂ ਦੀ ਸਿਆਸਤ ਗਲੀਆਂ ਨਾਲੀਆਂ ਤੋਂ ਸ਼ੁਰੂ ਹੁੰਦੀ ਹੈ ਤੇ ਮੈਂ ਗਲੀਆਂ ਨਾਲੀਆਂ ਦੇ ਉੱਪਰ ਕੰਮ ਨਹੀਂ ਕੀਤਾ। ਫੰਡ ਓਨੇ ਆਉਣੇ ਆ, ਤੁਸੀਂ ਕਿਸ ਦੇ ਉੱਪਰ ਕੰਮ ਕਰਦੇ ਹੋ ਤੁਹਾਡਾ ਡਿਸੀਜਨ ਹੈ ਇਹ। ਤੇ ਮੈਂ ਚਾਹੁੰਦੀ ਸੀ ਕਿ ਬਣ ਜਾਣ ਤੇ ਇਹ ਚੀਜ਼ਾਂ ਰਹਿ ਗਈਆਂ ਨੇ। ਹੋਰ ਡਰੇਨੇਜ ਸਿਸਟਮ ਹੋਵੇ, ਸੀਵੇਜ ਸਿਸਟਮ ਪਿੰਡ ਦੇ ਵਿੱਚ ਵਧੀਆ ਹੋਵੇ, ਉਹ ਥੋੜ੍ਹੀਆਂ ਚੀਜ਼ਾਂ ਰਹਿ ਗਈਆਂ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ, ਸਰਪੰਚ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਬਣਨਾ ਚਾਹੀਦਾ, ਬਿਲਕੁਲ ਅੱਗੇ ਆਉਣਾ ਚਾਹੀਦਾ, ਕਿਉਂਕਿ ਤੁਹਾਡੀ ਜੋ ਸੋਚ ਹੈ, ਨੌਜਵਾਨਾਂ ਦੀ ਸੋਚ ਹੈ, ਜੇ ਤੁਸੀਂ ਆ ਕੇ ਕੰਮ ਨਹੀਂ ਕਰੋਗੇ ਤਾਂ ਪਤਾ ਕਿਵੇਂ ਲੱਗੂਗੀ, ਠੀਕ ਹੈ। ਮੈਨੂੰ ਪਤਾ ਹੈ ਕਿ ਜਦੋਂ ਅਸੀਂ ਉਸ ਸਟੇਜ ਦੇ ਵਿੱਚ ਹੁੰਨੇ ਆ ਨਾ ਨੌਜਵਾਨ ਦੇ, ਵੀ ਅਸੀਂ ਆਹ ਵੀ ਕਰਨਾ ਯਾਰ, ਆਹ ਚੀਜ਼ ਐਂ ਵੀ ਹੋ ਸਕਦੀ ਹੈ, ਬਹੁਤ ਜ਼ਿਆਦਾ ਸਾਡਾ ਦਿਮਾਗ ਇਸ ਚੀਜ਼ਾਂ ਦੇ ਉੱਪਰ ਚੱਲਦਾ ਰਹਿੰਦਾ। ਤੇ ਜੇ ਤੁਸੀਂ ਇੱਕ ਤੁਹਾਨੂੰ ਐਕਸਪੀਰੀਅੰਸ ਮਿਲਦਾ, ਇੱਕ ਜਗ੍ਹਾ ਮਿਲਦੀ ਹੈ ਕਿ ਸਰਪੰਚੀ ਦੇ ਚੋਣ ਲੜ ਕੇ ਤੁਸੀਂ ਅੱਗੇ ਆਉਣੇ ਹੋ, ਤਾਂ ਜ਼ਰੂਰ ਆਓ ਤੇ ਆਪਣੇ ਪਿੰਡ ਦੇ ਵਿੱਚ ਕੰਮ ਕਰੋ, ਪਿੰਡ ਨੂੰ ਅੱਗੇ ਲੈ ਕੇ ਜਾਓ।
ਮਾੜੀ ਚੀਜ਼ ਨਹੀਂ। ਜਿਵੇਂ ਕਿਹਾ ਜਾਂਦਾ ਨਾ ਕਿ ਉਹ ਯਾਰ ਸਰਪੰਚ ਬਣ ਗਈ ਸਿਰੇ ਦੀ ਕੁੜੀ, ਤਾਂ ਉਹ ਮਾੜੀ ਗੱਲ ਹੈ। ਤਾਂ ਉਹ ਚੀਜ਼ ਜਿਹੜੀ ਹੁੰਦੀ ਸੀ ਨਾ, ਉਹ ਚੀਜ਼ਾਂ ਉਹ ਨਹੀਂ ਹੈ। ਸਰਪੰਚ ਦੀ ਡੈਫੀਨੇਸ਼ਨ ਨਾ ਹੀ ਸਿਰਫ ਗਲੀਆਂ ਨਾਲੀਆਂ ਤੇ ਥਾਣਿਆਂ ਤੱਕ ਨਹੀਂ ਹੈ, ਇਹ ਬਹੁਤ ਵਾਈਡਰ ਹੈ, ਬਹੁਤ ਮਤਲਬ ਹੋਰ ਵੱਡਾ ਪਰਸਪੈਕਟਿਵ ਹੈ। ਜਦੋਂ ਤੁਸੀਂ ਇਸ ਦੇ ਵਿੱਚ ਇਨਵੋਲਵ ਹੋਵੋਗੇ, ਸਿੱਖੋਗੇ, ਸਮਝੋਗੇ, ਤਾਂ ਹੀ ਪਤਾ ਲੱਗੂਗਾ।
ਬਹੁਤ ਚੰਗਾ ਲੱਗਿਆ।
ਮੈਨੂੰ ਵੀ।
ਹਮੇਸ਼ਾ ਨੌਜਵਾਨ ਮੁੰਡੇ ਕੁੜੀਆਂ ਕਿਸੇ ਵੀ ਖੇਤਰ 'ਚ ਜਾਣ, ਆਪਦੇ ਪਿੰਡ ਦਾ ਨਾਂ ਨਾਲ ਲੈ ਕੇ ਚੱਲਦੇ ਆ। ਮਾਣਕਖਾਨੇ ਦਾ ਨਾਂ ਇਸ ਨੌਜਵਾਨ ਕੁੜੀ ਦੇ ਸਰਪੰਚ ਬਣਨ ਤੋਂ ਬਾਅਦ ਇੰਟਰਨੈਟ ਦੀ ਦੁਨੀਆ 'ਚ ਲਾ ਲਓ, ਅਖਬਾਰਾਂ ਦੀ ਦੁਨੀਆ 'ਚ ਲਾ ਲਓ, ਸੁਰਖੀਆਂ ਦੀ ਦੁਨੀਆ ਦਾ, ਸਿਆਸਤ ਦੀ ਦੁਨੀਆ 'ਚ ਲਾ ਲਓ, ਗਿਣਿਆ ਚੁਣਿਆ ਗਿਆ। ਸੋ ਨੌਜਵਾਨਾਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਅੱਗੇ ਆਉਣ, ਪਰ ਪਿੰਡ ਦੇ ਸਹਿਯੋਗੀਆਂ ਨੂੰ, ਪਿੰਡ ਦੇ ਸਹਿਯੋਗ ਨੂੰ ਵੀ ਚਾਹੀਦਾ ਹੈ ਕਿ ਜਦੋਂ ਕਿਸੇ ਨੂੰ ਬਣਾ ਹੀ ਲਿਆ, ਉਹਦਾ ਚਾਅ ਨਾਲ ਸਾਥ ਦੇਣਾ ਚਾਹੀਦਾ। ਉਹ ਕੰਮ ਕਰਨ ਲਈ ਉਹਨੂੰ ਮਾਨਸਿਕ ਅਵਸਥਾ, ਉਹੋ ਜਿਹਾ ਐਨਵਾਇਰਮੈਂਟ ਦੇਣਾ ਚਾਹੀਦਾ। ਸੋ ਇਲੈਕਸ਼ਨਾਂ ਭਾਈ ਕਦੋਂ ਵੀ ਹੋ ਸਕਦੀਆਂ। ਹੁਣ ਤੁਹਾਡਾ ਆਪਦਾ ਚਿੱਤ ਹੈ ਕਿ ਉਹਨਾਂ ਨਾਲੀਆਂ ਤੇ ਹੀ ਬੈਂਚਾਂ ਤੇ ਬੈਠ ਕੇ ਗਿੱਟਿਆਂ ਤੋਂ ਮੱਛਰ ਝਾੜਨਾ ਹੈ ਕਿ ਥੋੜਾ ਬਹੁਤਾ ਡਿਵੈਲਪ ਹੋਣਾ ਹੈ, ਕਿਉਂਕਿ ਦੁਨੀਆ ਕੁਦਰਤ ਸਹਿਯੋਗੀਆਂ ਦਾ ਸਾਥ ਦਿੰਦੀ ਹੈ। ਮੁਕਾਬਲਾ ਤੇ ਬੇਵਜ੍ਹਾ ਦਾ ਧੱਕਾ ਧੱਫਾ ਜਿਹੜਾ ਕੁਦਰਤ ਨਹੀਂ ਸਹਾਰਦੀ। ਤੁਸੀਂ ਕਰ ਵੀ ਸਕਦੇ ਹੋ, ਸਹਿ ਵੀ ਸਕਦੇ ਹੋ। ਜਾ ਜਾ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।